ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਿਨ੍ਹਾਂ ਦੇ ਚਰਨਾਂ ਦੇ ਵਿੱਚ ਸਿੱਖ ਪ੍ਰੇਮ ਭਾਵਨਾ ਦੇ ਨਾਲ ਬੇਨਤੀ ਕਰੇ ਤੇ ਮੇਰੇ ਸਤਿਗੁਰੂ ਆਪਣੀ ਕਿਰਪਾ ਵਰਤਾਉਂਦੇ ਆ ਆਪਣੇ ਸਿੱਖ ਨੂੰ ਨਵਾਜਦੇ ਨੇ ਇਤਿਹਾਸ ਦੇ ਵਿੱਚ ਇੱਕ ਬੜਾ ਪਿਆਰਾ ਜ਼ਿਕਰ ਕਿਉਂਕਿ ਸਾਧ ਸੰਗਤ ਜਿਹੜਾ ਗੁਰੂ ਕਾ ਇਤਿਹਾਸ ਹੈ ਉਹ ਸਾਡੇ ਅੰਦਰ ਨੂੰ ਜਿੱਥੇ ਇਕਾਗਰਤਾ ਬਖਸ਼ਿਸ਼ ਕਰਦਾ ਹੈ ਉਥੇ ਗੁਰੂ ਕੇ ਇਤਿਹਾਸ ਦੀ ਕਿਰਪਾ ਦੇ ਸਦਕਾ ਸਾਡੇ ਅੰਦਰ ਦਾ ਭਰੋਸਾ ਗੁਰੂ ਦੇ ਪਵਿੱਤਰ ਚਰਨਾਂ ਦੇ ਉੱਪਰ ਵੱਜਦਾ ਹੈ ਕਿਉਂਕਿ ਜਦੋਂ ਸਾਡੇ ਜ਼ਿਹਨ ਦੇ ਅੰਦਰ ਗੁਰੂ ਦਾ ਪਵਿੱਤਰ ਜਸ ਚੱਲਦਾ ਜਦੋਂ ਪਤਾ ਲੱਗਦਾ ਹੈ ਨਾ ਕਿ ਕੋਈ ਪ੍ਰੇਮ ਭਾਵਨਾ ਨਾਲ ਗੁਰੂ ਨੂੰ ਚੇਤੇ ਕਰੇ ਤੇ ਮੇਰਾ ਗੁਰੂ ਆਪਣੀ ਸਿੱਖਾਂ ਨੂੰ ਆਪਣੇ ਪਿਆਰਿਆਂ ਨਾਲੋਂ ਵਧੇਰੇ ਪਿਆਰ ਕਰਦਿਆਂ ਹੋਇਆਂ ਨਿਵਾਜਦਾ ਹੈ ਤੇ ਫਿਰ ਭਟਕਦਾ ਹੋਇਆ ਮਨ ਅੰਦਰੋਂ ਹੂਕ ਦੇ ਰੂਪ ਵਿੱਚ ਗੁਰੂ ਚਰਨਾਂ ਦੇ ਵਿੱਚ ਬੇਨਤੀ ਕਰਦਿਆਂ ਕਹਿ ਉਠਦਾ ਹੈ ਵੀ ਮਨਾ ਜੇ ਗੁਰੂ ਨੇ ਉਸ ਹਿਰਦੇ ਨੂੰ ਨਵਾਜਿਆ ਤੇ ਤੂੰ ਵੀ ਪ੍ਰੇਮ ਭਾਵਨਾ ਨਾਲ ਕਰਖਾ ਬੇਨਤੀ ਗੁਰੂ ਤੇਰੇ ਤੇ ਵੀ ਕਿਰਪਾਲਤਾ ਕਰੇਗਾ ਤੂੰ ਵੀ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਸਿੱਧਕ ਔਰ ਭਰੋਸਾ ਰੱਖਦਿਆਂ ਹੋਇਆਂ ਗੁਰੂ ਦੇ ਪਵਿੱਤਰ ਬਚਨ ਰਸਨਾ ਤੋਂ ਜਪ ਸਿੱਧਕ ਕਰ ਸਜਦਾ ਜਹ ਧਿਰ ਮੌਜੂਦ ਸਿੱਧਕ ਕਰ ਸਜਦਾ ਮਨ ਕਰ ਮਕਸੂਦ ਜਹ ਧਿਰ ਦੇਖੋ ਤਹ ਧਿਰ ਮੌਜੂਦ ਅੰਦਰ ਭਰੋਸਾ ਹੋਏਗਾ ਤੇ ਸਾਧ ਸੰਗਤ ਕਲਰ ਵਿੱਚ ਬੈਠਿਆਂ ਵੀ ਗੁਰੂ ਹਰਗੋਬਿੰਦ ਸਾਹਿਬ ਨੂੰ ਚੇਤੇ ਕਰੋਗੇ ਤੇ ਮੇਰਾ ਗੁਰੂ ਉਥੇ ਪਹੁੰਚ ਕੇ ਨਵਾਜੇਗਾ ਭਾਈ ਸਾਧੂ ਭਾਈ ਰੂਪਾ ਜੰਗਲ ਦੇ ਅੰਦਰ ਲੱਕੜਾਂ ਕੱਟ ਰਹੇ ਨੇ ਜੇਠ ਦਾ ਮਹੀਨਾ ਅਤ ਦੀ ਪੈ ਰਹੀ ਤਪਸ਼ ਪਰ ਹਿਰਦੇ ਦੇ ਅੰਦਰ ਸਤਿਗੁਰੂ ਜੀ ਦੀ ਪਾਵਨ ਬਖਸ਼ਿਸ਼ ਗੁਰੂ ਦੇ ਪਵਿੱਤਰ ਬਚਨਾਂ ਦਾ ਪ੍ਰਤਾਪ ਸਾਧ ਸੰਗਤ 바ਰੀ ਤਪਸ਼ ਫਿਰ ਉਹਨਾਂ ਹਿਰਦਿਆਂ ਨੂੰ ਤੰਗ ਨਹੀਂ ਜੇ ਕਰਦੀ ਜਿੱਥੇ ਗੁਰੂ ਦਾ ਨਾਮ ਵਸੇਗਾ ਨਾ ਉਥੇ ਫਿਰ ਅੰਦਰ ਸਥਿਰ ਰਹੇਗਾ ਹੁਣ ਜਿਸ ਵਕਤ ਕੰਮ ਕਰਦੇ ਆ ਕਾਫੀ ਸਮਾਂ ਬਤੀਤ ਹੋ ਗਿਆ ਪਿਆਸ ਲੱਗੀ ਤੇ ਮਨ ਵੀ ਚਾਇਆ ਮਨਾ ਜਲ ਕੋਲ ਹੈ ਪਾਣੀ ਪੀ ਕੇ ਫਿਰ ਕੰਮ ਕਰਦੇ ਆ ਜਦੋਂ ਸਾਧ ਸੰਗਤ ਉਹ ਮਸ਼ਕ ਉਹ ਪਾਣੀ ਵਾਲਾ ਬਰਤਨ ਜੋ ਰੁੱਖ ਨਾਲ ਟੰਗਿਆ ਸੀ ਉਤਾਰਿਆ ਉਹ ਪਾਣੀ ਉਹ ਜਲ ਕੌਲੇ ਵਿੱਚ ਪਾ ਕੇ ਜਦੋਂ ਛਕਣ ਲੱਗੇ ਨਾ ਉਹ ਕੌਲਾ ਉਹ ਬਰਤਨ ਹੱਥ ਵਿੱਚ ਪਕੜਿਆ ਤੇ ਪਾਣੀ ਅੱਤ ਦਾ ਠੰਡਾ ਠਾਰ ਇੰਨਾ ਕੋ ਨਿਰਮਲ ਵੀ ਉਹਨਾਂ ਸਿੱਖਾਂ ਦੇ ਅੰਦਰੋਂ ਆਵਾਜ਼ ਨਿਕਲੀ ਵੀ ਇਹ ਜਲ ਤਾਂ ਗੁਰੂ ਦੇ ਛਕਣ ਦੇ ਯੋਗ ਹੈ ਸਾਧ ਸੰਗਤ ਵੇਖੋ ਜੇ ਦੁਨਿਆਵੀ ਨਜ਼ਰ ਤੋਂ ਵੇਖੋਗੇ ਤੇ ਜਲ ਦੀ ਪੇਟਾ ਪਾਣੀ ਦੀ ਪੇਟਾ ਕਿੰਨੀ ਕੁ ਵੱਡੀ ਪੇਟਾ ਹੈ ਪਰ ਜੇਕਰ ਇੱਕ ਭਾਵਨਾ ਵਾਲੇ ਹਿਰਦੇ ਦੀ ਨਜ਼ਰ ਤੋਂ ਵੇਖੋਗੇ ਨਾ ਤੇ ਗੁਰੂ ਦੀ ਕਿਰਪਾ ਜੀਵਨ ਦੇ ਅੰਦਰ ਵਰਤੇਗੀ ਉਹ ਕਿਰਪਾ ਵਰਤੀ ਉਸ ਸਮੇਂ ਜਦੋਂ ਉਸ ਜਲ ਨੂੰ ਤੱਕਿਆ ਜਲ ਦੀ ਨਿਰਮਲਤਾਈ ਜਲ ਦੀ ਠੰਡਕ ਨੂੰ ਤੱਕਿਆ ਤੇ ਅੰਤਰ ਆਤਮੇ ਤੋਂ ਹੂਕ ਨਿਕਲੀ ਇਹ ਤਾਂ ਜਲ ਸਾਡੇ ਗੁਰਦੇਵ ਪਾਤਸ਼ਾਹ ਦੇ ਛਕਣ ਦੇ ਜੋਗ ਹੈ ਅਰਦਾਸ ਕਰ ਦਿੱਤੀ ਬਾਪੂ ਪਹਿਲਾਂ ਆ ਕੇ ਸਾਡੀ ਇਹ ਜਲ ਦੀ ਭੇਟਾ ਪ੍ਰਵਾਨ ਕਰੋ ਫਿਰ ਜਲ ਛਕਾਂਗੇ ਹੁਣ ਸਾਧ ਸੰਗਤ ਕੋਈ ਪ੍ਰੇਮ ਨਾਲ ਗੁਰੂ ਨੂੰ ਚੇਤੇ ਕਰੇ ਗੁਰੂ ਨਵਾਜਦਾ ਸਿੱਖ ਦੋਨੋਂ ਹਰਦੇ ਤੋਂ ਗੁਰੂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰ ਰਹੇ ਨੇ ਮੇਰੇ ਬਾਪੂ ਨੇ ਨਵਾਜਿਆ ਘੋੜੇ ਤੇ ਸਵਾਰ ਹੋ ਜਦੋਂ ਸਤਗੁਰੂ ਪਹੁੰਚੇ ਦੋਨੋਂ ਸਿੱਖ ਨੀਤਰ ਬੰਦ ਕਰ ਗੁਰੂ ਗੁਰੂ ਦਾ ਜਾਪ ਰਸਨਾ ਤੋਂ ਕਰ ਰਹੇ ਨੇ ਸਤਗੁਰੂ ਪਹੁੰਚੇ ਮੇਰੇ ਬਾਦਸ਼ਾਹ ਦੇ ਬੋਲ ਸੰਨ ਉਹ ਗੁਰਮਖਾ ਭਾਈ ਸਾਧੂ ਭਾਈ ਰੂਪਾ ਨੇਤਰ ਖੋਲੇ ਸਾਹਮਣੇ ਘੋੜੇ ਦੇ ਉੱਪਰ ਮੇਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਖੜੋਤੇ ਨੇ ਪਾਤਸ਼ਾਹ ਦੇ ਚਰਨਾਂ ਦੇ ਉੱਪਰ ਪ੍ਰੇਮ ਭਾਵਨਾ ਦੇ ਨਾਲ ਨਮਸਕਾਰ ਕੀਤੀ ਸਤਿਗੁਰੂ ਜੀ ਨੇ ਜਲ ਛਕਿਆ ਦੋਨਾਂ ਸਿੱਖਾਂ ਨੂੰ ਛਕਾਇਆ ਸਤਿਗੁਰੂ ਜੀ ਦੀ ਕਿਰਪਾ ਸਾਧ ਸੰਗਤ ਕੋਈ ਭਾਵਨਾ ਨਾਲ ਗੁਰੂ ਨੂੰ ਚੇਤੇ ਕਰੇ ਮੇਰਾ ਗੁਰੂ ਅੱਜ ਵੀ ਆਪਣੀ ਕਿਰਪਾ ਵਰਤਾਰਿਆ ਇਹ ਮਨ ਵਿੱਚ ਕਦੇ ਨਹੀਂ ਲੈ ਕੇ ਆਉਣਾ ਵੀ ਸਤਿਗੁਰੂ ਅੱਜ ਹੈ ਨਹੀਂ ਅੱਜ ਵੀ ਸਤਿਗੁਰੂ ਹਾਜ਼ਰ ਨਾਜ਼ਰ ਹਨ ਅੱਜ ਵੀ ਸੱਚੇ ਪਾਦਸ਼ਾ ਸਾਡੇ ਵਿਚਕਾਰ ਸੁਭਾਏ ਮਾਨ ਸਾਨੂੰ ਬਖਸ਼ਿਸ਼ਾਂ ਨਾਲ ਨਿਵਾਜਦੇ ਨੇ